ਦੋਸਤੋ, ਸਤਿ ਸ਼੍ਰੀ ਅਕਾਲ। ਦਿੱਲੀ ਦੀਆਂ ਜਿਹੜੀਆਂ ਚੋਣਾਂ ਦੇ ਨਤੀਜੇ ਆਏ ਨੇ, ਕਈਆਂ ਦੀ ਉਮੀਦ ਦੇ ਬਹੁਤ ਉਲਟ ਆਏ ਨੇ। ਜਿਹੜੇ ਬਹੁਤ ਜ਼ਿਆਦਾ ਦਾਅਵੇ ਕਰਦੇ ਸੀ ਜਿੱਤਣ ਦੇ, ਉਹ ਹਾਰ ਗਏ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਇਹ ਪੰਡਾਲਾਂ ਦੇ ਵਿੱਚ ਹੋਇਆ ਇਕੱਠ, ਇਹ ਚੋਣ ਰੈਲੀਆਂ ਦੇ ਵਿੱਚ ਹੋਇਆ ਇਕੱਠ, ਅਗਰ ਤੁਸੀਂ ਇਹਨਾਂ ਨੂੰ ਸਹੀ ਤਰੀਕੇ ਨਾਲ ਵਾਚੋ ਤਾਂ ਉਹੀ ਬੰਦੇ ਹੁੰਦੇ ਨੇ ਜਿਹੜੇ ਅਕਾਲੀਆਂ ਦੀ ਰੈਲੀ ਦੇ ਵਿੱਚ ਵੀ ਹੁੰਦੇ ਨੇ, ਕਾਂਗਰਸ ਦੀ ਰੈਲੀ ਦੇ ਵਿੱਚ ਵੀ ਹੁੰਦੇ ਨੇ। ਉਹ ਜਿਵੇਂ ਤੁਸੀਂ ਲੀਡਰ ਲੋਕ ਹੋ, ਉਸੇ ਤਰ੍ਹਾਂ ਇਹ ਰੈਲੀਆਂ ਵਾਲੇ ਲੋਕ ਨੇ। ਇਹ ਤੁਹਾਨੂੰ ਹਰ ਇੱਕ ਰੈਲੀ ਦੇ ਵਿੱਚ ਮਿਲ ਜਾਣਗੇ। ਤੁਸੀਂ ਰੈਲੀਆਂ ਦੇ ਵਿੱਚ ਹੋਇਆ ਇਕੱਠ ਇਹ ਨਾ ਸਮਝ ਲਿਆ ਕਰੋ ਕਿ ਇੰਨਾ ਜ਼ਿਆਦਾ ਇਕੱਠ ਸਾਡੇ ਪੰਡਾਲ ਦੇ ਵਿੱਚ ਇਕੱਠ ਆ ਵੀ ਇਹ ਸਾਰੀਆਂ ਵੋਟਾਂ ਸਾਡੀਆਂ ਨੇ। ਉਹੀ ਜਿਹੜੇ ਹੁੰਦੇ ਨੇ ਰੈਲੀਆਂ ਵਾਲੇ ਬੰਦੇ, ਉਹੀ ਤੁਹਾਡੀਆਂ ਰੈਲੀਆਂ ਦੇ ਵਿੱਚ ਵੀ ਹੁੰਦੇ ਨੇ, ਉਹੀ ਕਾਂਗਰਸ ਦੀ ਰੈਲੀ ਦੇ ਵਿੱਚ ਵੀ ਹੁੰਦੇ ਨੇ, ਉਹੀ ਅਕਾਲੀ ਪਾਰਟੀ ਦੀ ਰੈਲੀ ਦੇ ਵਿੱਚ ਹੁੰਦੇ ਨੇ, ਉਹੀ ਹੋਰ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਵੀ ਉਹੀ ਬੰਦੇ ਹੁੰਦੇ ਨੇ। ਪੰਡਾਲ ਦੇ ਵਿੱਚ ਵੱਜੀਆਂ ਤਾੜੀਆਂ ਇਹ ਨਹੀਂ ਸਾਬਤ ਕਰਦੀਆਂ ਕਿ ਤੁਸੀਂ ਕੰਮ ਬਹੁਤ ਚੰਗੇ ਕੀਤੇ ਨੇ। ਉਹ ਤਾੜੀਆਂ ਹੋ ਸਕਦਾ ਤੁਹਾਡੀ ਅੱਖਾਂ ਦੇ ਵਿੱਚ ਘੱਟਾ ਪਾਉਣ ਲਈ ਤਾੜੀਆਂ ਵਜਾਈਆਂ ਜਾਂਦੀਆਂ ਹੋਣ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੇਰੀ ਗੱਲ ਵਿਅੰਗਾਤਮਕ ਤਰੀਕੇ ਨਾਲ ਗੱਲ ਕਰਨ ਦੀ ਆਦਤ ਹੈ। ਹੋ ਸਕਦਾ ਉਹ ਤਾੜੀਆਂ ਜਿਹੜੀਆਂ ਵੱਜਦੀਆਂ ਹੋਣ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਤਾੜੀਆਂ ਵਜਾਈਆਂ ਜਾਂਦੀਆਂ ਹੋਣ, ਬਈ ਆਹ ਲਓ ਜੀ, ਤੁਹਾਨੂੰ ਵੀ ਫੁੱਦੂ ਬਣਾਤਾ ਅਸੀਂ। ਉਹੀ ਤਾੜੀਆਂ ਕਾਂਗਰਸ ਦੀ ਰੈਲੀ ਦੇ ਵਿੱਚ ਵੀ ਵੱਜਦੀਆਂ ਹੋਣ ਵੀ ਅਸੀਂ ਤੁਹਾਨੂੰ ਵੀ ਫੁੱਦੂ ਬਣਾਤਾ। ਜਿਵੇਂ ਲੀਡਰ ਤੁਸੀਂ ਲੋਕਾਂ ਨੂੰ ਫੁੱਦੂ ਬਣਾਉਂਦੇ ਹੋ, ਉਵੇਂ ਜਨਤਾ ਤੁਹਾਨੂੰ ਫੁੱਦੂ ਬਣਾ ਦਿੰਦੀ ਆ। ਅਤੇ ਕੁਝ ਟਾਈਮ ਬਾਅਦ ਦੇ ਵਿੱਚ ਜਦੋਂ ਵੋਟਾਂ ਆਉਂਦੀਆਂ ਨੇ, ਤੁਹਾਡੀ ਸੁਰਤ ਟਿਕਾਣੇ ਲਿਆ ਦਿੰਦੇ ਨੇ ਉਹੀ ਲੋਕ। ਤੁਸੀਂ ਉਹਨਾਂ ਲੋਕਾਂ ਵੱਲ ਧਿਆਨ ਦਿਆ ਕਰੋ ਜਿਹੜੇ ਲੋਕ ਤੁਹਾਡੇ ਵਿੱਚ ਨੁਕਸ ਕੱਢਦੇ ਨੇ, ਜਿਹੜੇ ਕਹਿੰਦੇ ਨੇ ਵੀ ਇਹ ਤੁਸੀਂ ਕੰਮ ਚੰਗੇ ਨਹੀਂ ਕਰਦੇ, ਤੁਹਾਨੂੰ ਇਹ ਕੰਮ ਇਸ ਤਰ੍ਹਾਂ ਕਰਨੇ ਚਾਹੀਦੇ ਨੇ। ਤੁਸੀਂ ਖੁਸ਼ ਹੋ ਜਾਂਦੇ ਹੋ ਤਾੜੀਆਂ ਦੇਖ ਕੇ, ਤਾੜੀਆਂ ਸੁਣ ਕੇ, ਬਈ ਵੱਡੀਆਂ ਤਾੜੀਆਂ ਵੱਜ ਗਈਆਂ ਜੀ, ਬਹੁਤ ਤਾੜੀਆਂ ਵੱਜ ਗਈਆਂ। ਉਹ ਤਾੜੀਆਂ ਤਾਂ ਕਲਾਕਾਰ ਖੁਸ਼ ਹੁੰਦੇ ਨੇ ਤਾੜੀਆਂ ਸੁਣ ਕੇ। ਕੋਈ ਮੰਤਰੀ, ਮੁੱਖ ਮੰਤਰੀ ਇਹ ਖੁਸ਼ ਨਹੀਂ ਹੋਣੇ ਚਾਹੀਦੇ ਤਾੜੀਆਂ ਦੇ ਨਾਲ। ਉਹ ਤਾੜੀਆਂ ਦੇ ਨਾਲ ਖੁਸ਼ ਹੋਣਾ ਜਿਹੜਾ ਕੰਮ ਆ, ਉਹ ਸਿਰਫ ਕੰਮ ਆ ਕਲਾਕਾਰਾਂ ਦਾ। ਕਲਾਕਾਰ ਖੁਸ਼ ਹੁੰਦੇ ਨੇ ਤਾੜੀਆਂ ਨਾਲ। ਕਲਾਕਾਰ ਇਹ ਸਿਰਫ ਤਾੜੀਆਂ ਦੇ ਭੁੱਖੇ ਹੁੰਦੇ ਨੇ। ਕਲਾਕਾਰ ਇਹ ਸਿਰਫ ਜਿਹੜੇ ਤਾਰੀਫ ਦੇ ਭੁੱਖੇ ਹੁੰਦੇ ਨੇ। ਜਿਹੜੇ ਜਨਤਾ ਦੇ ਨੁਮਾਇੰਦੇ ਹੁੰਦੇ ਨੇ, ਮੈਂ ਤਾਂ ਹਮੇਸ਼ਾ ਆਪਣੇ ਆਪ ਹਰ ਇੱਕ ਬੰਦੇ ਨੂੰ ਇਹ ਕਹਿਣਾ ਜੀ, ਮੇਰੇ ਵਿੱਚ ਕਮੀਆਂ ਜਿਹੜੀਆਂ ਨੇ ਮੈਨੂੰ ਦੱਸੋ। ਮੈਂ ਜਿਹੜੇ ਮੇਰੀਆਂ ਕਮੀਆਂ ਦੱਸਦੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਉਹ ਮੇਰੇ ਖਾਸ ਮਿੱਤਰ ਉਹੀ ਨੇ ਜਿਹੜੇ ਮੇਰੀਆਂ ਕਮੀਆਂ ਦੱਸਦੇ ਨੇ। ਮੈਂ ਉਹਨਾਂ ਨੂੰ ਆਪਣੇ ਮਿੱਤਰ ਨਹੀਂ ਮੰਨਦਾ। ਜਿਹੜੇ ਕਹਿੰਦੇ ਨੇ, "ਵਾਹ ਬਈ ਵਾਹ ਜੰਡੂ, ਬਹੁਤ ਵਧੀਆ ਗੱਲਾਂ ਕੀਤੀਆਂ ਨੇ ਤੈਂ", ਮੈਨੂੰ ਉਹ ਬੰਦੇ ਵਧੀਆ ਲੱਗਦੇ ਨੇ ਜਿਹੜੇ ਇਸ ਗੱਲ ਦੇ ਵਿੱਚ ਨੁਕਸ ਕੱਢਣ ਵੀ ਹਾਂ ਯਾਰ, ਨੁਕਸ ਨਹੀਂ, ਮਤਲਬ ਮੈਨੂੰ ਪ੍ਰੇਰਨਾ ਦੇਣ, ਮੈਨੂੰ ਦੱਸਣ ਜਿੱਥੇ ਮੇਰੀ ਕਮੀ ਆ ਵੀ ਤੇਰੀ ਇਸ ਚੀਜ਼ ਦੇ ਵਿੱਚ ਕਮੀ ਆ। ਜੋ ਆਪਣੀਆਂ ਕਮੀਆਂ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ, ਆਹ ਵੋਟਾਂ ਦੇ ਬਾਅਦ ਦੇ ਵਿੱਚ ਲੀਡਰਾਂ ਦੀਆਂ ਕਮੀਆਂ ਦਿਖ ਜਾਂਦੀਆਂ ਨੇ। ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ ਕਿ ਪੰਡਾਲਾਂ ਦੀਆਂ ਰੈਲੀਆਂ, ਪੰਡਾਲ ਦੀਆਂ ਰੈਲੀਆਂ, ਰੈਲੀਆਂ ਵਿੱਚ ਬੈਠੇ ਲੋਕ, ਇੰਨਾ ਵੱਡਾ ਹੋਇਆ ਇਕੱਠ ਦੇਖ ਕੇ ਨਾ ਖੁਸ਼ ਹੋ ਜਾਇਆ ਕਰੋ। ਇਹ ਤੁਹਾਡੇ ਆਪਣੇ ਆਪ ਦੇ ਮਨ ਨੂੰ ਤਸੱਲੀ ਦੇਣ ਦੀ ਗੱਲ ਹੈ। ਰੈਲੀ ਤੁਸੀਂ ਬਠਿੰਡੇ ਕਰਦੇ ਹੋ, ਹੁਕਮ ਲਗਾ ਦਿੰਦੇ ਹੋ ਤੁਸੀਂ ਹਲਕਾ ਪੈਲ ਦੇ ਵੋਟਰਾਂ ਨੂੰ, ਹਲਕਾ ਪੈਲ ਦੇ ਲੀਡਰਾਂ ਨੂੰ ਵੀ ਬਠਿੰਡੇ ਰੈਲੀ ਹੈ ਜੀ, ਉੱਥੇ ਵੱਧ ਤੋਂ ਵੱਧ ਇਕੱਠ ਕਰਕੇ ਪਹੁੰਚੋ। ਪੈਲ ਦੇ ਵੋਟਰਾਂ ਨੇ, ਪੈਲ ਦੇ ਇਕੱਠ ਨੇ ਤੁਹਾਨੂੰ ਬਠਿੰਡੇ ਚੋਂ ਨਹੀਂ ਜਿਤਾਉਣਾ। ਇਹ ਬਠਿੰਡੇ ਦੇ ਲੋਕ ਇਹ ਦੱਸਣਗੇ ਤੁਹਾਨੂੰ ਵੀ ਉੱਥੇ ਤੁਹਾਡੇ ਨਾਲ ਸਹੀ ਹਮਦਰਦ ਕਿੰਨੇ ਲੋਕ ਨੇ। ਉਹ ਉੱਥੇ ਦਾ ਇਕੱਠ ਉਹੀ ਤੁਹਾਨੂੰ ਦੱਸ ਸਕਦਾ ਆ ਕਿ ਤੁਸੀਂ ਕਿੰਨੇ ਕੁ ਪਾਣੀ ਦੇ ਵਿੱਚੋਂ। ਆਹ ਤਾਂ ਜਿਹੜੇ ਲੀਡਰ ਆਲੇ ਦੁਆਲੇ ਇਕੱਠ ਕਰਕੇ ਲੈ ਕੇ ਜਾਂਦੇ ਨੇ, ਇਹਨਾਂ ਲੀਡਰਾਂ ਨੂੰ ਵੀ ਤੁਹਾਨੂੰ ਰੋਕਣਾ ਚਾਹੀਦਾ ਬਈ ਕੋਈ ਵੀ ਲੀਡਰ ਕੋਈ ਬਾਹਰੋਂ ਬੱਸਾਂ ਭਰ ਭਰ ਕੇ ਨਾ ਲਿਆਉਣ। ਆਮ ਤੌਰ 'ਤੇ ਹਰ ਇੱਕ ਲੀਡਰ ਦੀ, ਭਾਵੇਂ ਛੋਟਾ ਵੱਡਾ, 10-10 ਬੱਸਾਂ ਭਰ ਕੇ ਲਿਆਉਣ ਦੀ ਜ਼ਿੰਮੇਵਾਰੀ ਲਗਾ ਦਿੱਤੀ ਜਾਂਦੀ ਹੈ ਕਿ ਬੱਸਾਂ ਭਰ ਕੇ ਲਿਆਓ। ਬੱਸਾਂ ਭਰ ਕੇ ਲਿਆਉਣ ਨਾਲ ਇਲੈਕਸ਼ਨਾਂ ਨਹੀਂ ਜਿੱਤੀਆਂ ਜਾਂਦੀਆਂ, ਉਹ ਤਾਂ ਸਿਰਫ ਲੋਕਾਂ ਨੂੰ ਇਕੱਠ ਦਿਖਾਇਆ ਜਾਂਦਾ। ਲੋਕ ਹੁਣ ਸਿਆਣੇ ਹੋ ਗਏ। ਅੱਗੇ ਇਹ ਦੇਖਦੇ ਸੀ ਵੀ ਇਹਦੇ ਨਾਲ ਇਕੱਠ ਬਹੁਤ ਆ ਤਾਂ ਇਹਦਾ ਝੁਕਾਅ ਆ। ਲੋਕ ਹੁਣ ਸਿਆਣੇ ਹੋ ਗਏ, ਹੁਣ ਉਹ ਇਹ ਦੇਖਦੇ ਨੇ ਵੀ ਇਹਦੇ ਨਾਲ ਇਕੱਠ ਬਹੁਤ ਆ, ਜ਼ਰੂਰ ਇਹਦੇ ਵਿੱਚ ਕੋਈ ਨਾ ਕੋਈ ਕਮੀ ਹੋਊਗੀ ਜਾਂ ਇਹਨੇ ਕੋਈ ਲੋਕਾਂ ਨੂੰ ਲਾਲਚ ਦਿੱਤਾ ਹੋਊਗਾ, ਜਿਹੜੇ ਲੋਕ ਇਹਦੇ ਨਾਲ ਬਿਨਾਂ ਮਤਲਬ ਤੋਂ ਇਕੱਠੇ ਹੋਏ ਤੁਰੇ ਫਿਰਦੇ ਨੇ। ਸੋ ਦੋਸਤੋ, ਮੈਂ ਫੇਰ ਇੱਕ ਵਾਰੀ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਇਕੱਠ ਦੇਖ ਕੇ ਲੀਡਰਾਂ ਨੂੰ ਖੁਸ਼ ਨਹੀਂ ਹੋਣਾ ਚਾਹੀਦਾ, ਇਹ ਤਾੜੀਆਂ ਦੇਖ ਕੇ ਲੀਡਰਾਂ ਨੂੰ ਖੁਸ਼ ਨਹੀਂ ਹੋਣਾ ਚਾਹੀਦਾ। ਇਹ ਜਿਹੜੀਆਂ ਤਾੜੀਆਂ ਨੇ, ਇਕੱਠ ਨੇ, ਇਹ ਕਲਾਕਾਰਾਂ ਵਾਸਤੇ ਹੁੰਦੀਆਂ ਨੇ। ਸੋ ਜੇ ਤਾਂ ਮੇਰੇ ਵਰਗਾ ਕੋਈ ਆਪਣੇ ਆਪ ਨੂੰ ਕਲਾਕਾਰ ਸਮਝਦਾ, ਜਦੋਂ ਸਟੇਜ ਦੇ ਉੱਤੇ ਮੇਰੇ ਵਰਗਾ ਕੋਈ ਆਈਟਮ ਪੇਸ਼ ਕਰਕੇ ਹਟਦਾ ਤਾਂ ਲੋਕਾਂ ਦਾ ਇਕੱਠ, ਲੋਕਾਂ ਦੀਆਂ ਤਾੜੀਆਂ ਨਾਲ ਮੈਂ ਖੁਸ਼ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ। ਜੇ ਮੈਂ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੋਵਾਂ ਤਾਂ ਮੈਂ ਇਹਨਾਂ ਤਾੜੀਆਂ ਦਾ, ਇਹਨਾਂ ਇਕੱਠਾਂ ਦਾ, ਇਹ ਜਿੰਦਾਬਾਦ ਦਾ ਮੇਰੇ ਲਈ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਸੋ ਦੋਸਤੋ, ਗੁਸਤਾਖੀ ਮਾਫ, ਇੱਥੇ ਮੈਂ ਕਿਸੇ ਨੂੰ ਕਿਸੇ ਦਾ ਨਾਂ ਲੈ ਕੇ ਜਾਂ ਕਿਸੇ ਨੂੰ ਟਾਰਗੇਟ ਕਰਕੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਇੱਕ ਸੁਧਾਰ ਚਾਹੁੰਦਾ ਵੀ ਵਧੀਆ ਬੰਦੇ ਜਿਹੜੇ ਨੇ ਉਹ ਰਾਜਨੀਤੀ ਦੇ ਵਿੱਚ ਆਉਣ, ਲੋਕ ਵਧੀਆ ਬੰਦਿਆਂ ਨੂੰ ਚੁਣਨ। ਲੋਕ ਜਿਹੜੇ ਵਧੀਆ ਬੰਦਿਆਂ ਜਿਨ੍ਹਾਂ ਨੂੰ ਚੁਣਨ, ਉਹ ਲੋਕਾਂ ਰਾਹੀਂ ਕੰਮ ਕਰਨ, ਲੋਕਾਂ ਲਈ ਕੰਮ ਕਰਨ, ਲੋਕਾਂ ਨੂੰ ਪੁੱਛ ਕੇ ਕੰਮ ਕਰਨ, ਲੋਕਾਂ ਦੀ ਰਾਏ ਦੇ ਨਾਲ ਕੰਮ ਕਰਨ। ਸੋ ਦੋਸਤੋ, ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸੋ ਦੋਸਤੋ, ਗੱਲਾਂ ਬਹੁਤ ਹੁੰਦੀਆਂ ਨੇ ਮਨ ਦੇ ਵਿੱਚ, ਵਲਵਲੇ ਬਹੁਤ ਹੁੰਦੇ ਨੇ ਮਨ ਦੇ ਵਿੱਚ ਕਰਨ ਵਾਲੇ। ਇਹ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਬਣ ਕੇ ਸਾਹਮਣੇ ਆਇਆ ਜਿੱਥੇ ਹਰ ਇੱਕ ਬੰਦਾ ਆਪਣੀ ਗੱਲ ਰੱਖ ਸਕਦਾ, ਲੋਕਾਂ ਤੱਕ ਪਹੁੰਚਾ ਸਕਦਾ। ਔਰ ਹੁਣ ਇਹ ਤੁਸੀਂ ਦੇਖਣਾ ਬਈ ਜਿਹੜੀਆਂ ਇਹ ਆਪਾਂ ਗੱਲਾਂ ਕੀਤੀਆਂ ਨੇ, ਮੈਂ ਗੱਲਾਂ ਕੀਤੀਆਂ ਨੇ, ਇਹਨਾਂ ਨੂੰ ਆਪਾਂ ਕਿੱਥੇ ਤੱਕ ਪਹੁੰਚਾਉਣਾ ਆ, ਕਿਹਨਾਂ ਤੱਕ ਪਹੁੰਚਾਉਣਾ ਆ, ਤਾਂ ਕਿ ਜੋ ਕਮੀਆਂ ਕਿਸੇ ਵਿੱਚ ਵੀ ਹੋਣ, ਉਹ ਆਪਣੀਆਂ ਕਮੀਆਂ ਨੂੰ ਸੁਧਾਰ ਸਕੇ ਔਰ ਕਮੀਆਂ ਦੂਰ ਕਰਕੇ ਇੱਕ ਵਧੀਆ ਲੀਡਰ ਬਣ ਕੇ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰੇ। ਬਹੁਤ ਬਹੁਤ ਧੰਨਵਾਦ ਜੀ।